ਕਿਸਾਨ ਜਥੇਬੰਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਰੇਲਵੇ ਰੋਕ ਟਰੈਕ ਜਿਹੜਾ ਅੰਦੋਲਨ ਹੈ, ਉਹ ਜਾਰੀ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸੰਗਰੂਰ ਸ਼ਹਿਰ ਦੀ, ਜਿੱਥੇ ਕਿ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਅੱਜ ਜਿਹੜਾ ਮੋਟਿਵ ਸੀਗਾ ਕਿ ਜਿਹੜਾ ਆਪਾਂ ਨੇ ਜਿਹੜੇ ਰੇਲਵੇ ਟਰੈਕ ਰੋਕੇ?
ਦੇਖੋ, ਇਹ ਕਾਲ ਹੈਗੀ ਹੈ ਬਾਰਡਰ ਤੇ ਜਿਹੜੇ ਮੋਰਚੇ ਲੜ ਰਹੇ ਨੇ ਉਹਨਾਂ ਦੀ ਕਾਲ ਹੈ। ਅਸੀਂ ਉਹਦੇ ਨਾਲ ਤਾਲਮੇਲ ਮੇ ਐਕਸ਼ਨ ਵਜੋਂ ਆਏ ਹਾਂ, ਕਿਉਂਕਿ ਉਹੀ ਮੰਗਾਂ ਨੇ। ਜ਼ਬਰ ਉਹਨਾਂ ਤੇ ਵੀ ਇਹੀ ਹੈ, ਸਾਡੇ ਤੇ ਵੀ ਜ਼ਬਰ ਇਹੀ ਹੋਣਾ। ਉਹ ਜਿਹੜਾ ਜ਼ਬਰ ਸਰਕਾਰ ਨੇ ਕੀਤਾ, ਜਿਹੜਾ ਦਿੱਲੀ ਜਾਣ ਦੇ ਰਾਹ ਰੋਕੇ ਨੇ ਜਾਂ ਇੱਕ ਬੰਦਾ ਗੋਲੀ ਨਾਲ ਸ਼ਹੀਦ ਕੀਤਾ, ਉਹ ਮੰਗਾਂ ਸਾਡੀਆਂ ਸਟੈਂਡ ਕਰ ਰਹੀਆਂ ਨੇ। ਉਹਨਾਂ ਮੰਗਾਂ ਦਾ ਸਮਰਥਨ ਕਰਦੇ ਹੋਏ ਅਸੀਂ ਤਾਲਮੇਲ ਮੇ ਐਕਸ਼ਨ 'ਚ ਆਏ ਹਾਂ ਤੇ ਸਰਕਾਰ ਰਾਹ ਦੇਵੇ, ਕਿਉਂਕਿ ਚੌਦਾਂ ਤਰੀਕ ਨੂੰ ਅਸੀਂ ਵੀ ਦਿੱਲੀ ਜਾਣਾ, ਰਾਹ ਤਾਂ ਸਾਡੇ ਵਾਸਤੇ ਵੀ ਰੁਕੇ ਹੋਏ ਨੇ। ਇਸ ਕਰਕੇ ਅਸੀਂ ਇਹ ਤਾਲਮੇਲ ਐਕਸ਼ਨ 'ਚ ਪੰਜਾਬ ਦੀਆਂ ਪੰਜ ਜਥੇਬੰਦੀਆਂ ਅੱਜ ਅਸੀਂ ਇਸ ਐਕਸ਼ਨ 'ਚ ਆਏ।
ਪ੍ਰਧਾਨ ਜੀ, ਕਿਤੇ ਨਾ ਕਿਤੇ ਸੈਂਟਰ ਸਰਕਾਰ ਝੁਕਦੀ ਨਜ਼ਰ ਆ ਰਹੀ ਹੈ, ਜਿਹੜੀ ਉਹਨਾਂ ਨੇ ਪੰਜ ਫਸਲਾਂ ਤੇ ਜਿਹੜੀ ਐਮਐਸਪੀ ਦੇਣ ਲਈ ਤਿਆਰ ਵੀ ਹੈ।
ਇਹਦਾ ਨਵੀਂ ਗੱਲ ਨਹੀਂ ਹੈ ਕੋਈ, ਐਂ ਝੁਕਣਾ ਪੰਜ ਪੰਜ ਫਸਲਾਂ ਤੇ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਚਾਰ ਦਾ ਤਾਂ ਇਹ ਪਹਿਲਾਂ ਹੀ ਗੀਤ ਗਾਈ ਜਾਂਦੇ ਨੇ ਵੀ ਅਸੀਂ ਕਪਾਹ ਤੇ ਵੀ ਦਿੰਦੇ ਹਾਂ ਜੀ, ਕਣਕ ਤੇ ਵੀ ਦਿੰਦੇ ਹਾਂ, ਝੋਨੇ ਤੇ ਵੀ ਦਿੰਦੇ ਹਾਂ ਤੇ ਮੱਕੀ ਤੇ ਵੀ ਦਿੰਦੇ ਹਾਂ। ਪੰਜਵੀਂ ਇੱਕ ਅੱਧੀ ਹੋਰ ਹੋਊਗੀ ਜਿੱਥੇ ਦਿੰਦੇ ਹੋਣਗੇ। ਪਰ ਐਮਐਸਪੀ ਦੇਣਾ ਤੇ ਐਮਐਸਪੀ ਖਰੀਦ ਕਰਨਾ, ਇਹ ਦੋ ਗੱਲਾਂ ਦੇ ਫਰਕ ਹੈ। ਨਾਲੇ ਪੰਜ ਫਸਲਾਂ ਫਿਰ ਕਿਉਂ, ਦੂਜੀਆਂ ਫਸਲਾਂ ਤੇ ਕੌਣ ਦੇਊਗਾ? ਦੂਜੀਆਂ ਫਸਲਾਂ ਦਾ ਗਰੰਟੀ ਕਾਨੂੰਨ ਦਾ ਕੁਛ ਨਾ ਕੁਛ ਮੂੰਹ ਮੱਥਾ ਬਣਾਓ। ਮੰਗ ਸਾਡੀ ਇਹ ਹੈ ਵੀ ਤੇਈ ਫਸਲਾਂ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ। ਉਹਦੇ ਵਿੱਚ ਤੁਸੀਂ ਉਹ ਐਮਐਸਪੀ ਬਣਾਉਣ ਵਾਸਤੇ ਕੀ ਤਰੀਕਾ ਅਪਣਾਇਆ, ਕਿੰਨਾ ਕੁ ਤੁਸੀਂ ਤੈਅ ਕਰ ਲਿਆ, ਕਿੰਨਾ ਕੁ ਬਾਕੀ ਹੈ, ਉਹ ਗੱਲ ਲੈ।
ਪ੍ਰਧਾਨ ਜੀ, ਜੇ ਦੂਜੇ ਪਾਸੇ ਗੱਲ ਕਰੀ ਜਾਵੇ ਕਿ ਜਿਹੜਾ ਚੌਦਾਂ ਤਰੀਕ ਨੂੰ ਪ੍ਰੋਗਰਾਮ ਆਪਾਂ ਦਿੱਲੀ ਜਾਣ ਦਾ ਮਿੱਥਿਆ, ਉਹਦੇ ਪ੍ਰੋਗਰਾਮ ਤੇ ਕੀ ਥੋੜਾ ਚਾਨਣਾ ਪਾਓ।
ਦਿੱਲੀ ਜਾਵਾਂਗੇ ਜੀ, ਹੁਣ ਦਿੱਲੀ ਜਾਣ ਦਾ ਮਿੱਥਿਆ ਹੋਇਆ, ਦਿੱਲੀ ਜਾਵਾਂਗੇ।
ਜੇ ਅੱਜ ਦੇ ਅੱਜ ਦੇ ਧਰਨੇ ਦੀ ਗੱਲ ਕਰੀ ਜਾਵੇ, ਇਹ ਜਿਹੜਾ ਧਰਨਾ ਕਿੰਨੇ ਵਜੇ ਤੱਕ ਚੱਲੇਗਾ?
ਇਹ ਚਾਰ ਵਜੇ ਤੱਕ।
ਇਹ ਸਨ ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇੱਕ ਸੈਂਟਰ ਸਰਕਾਰ ਨੂੰ ਸਾਨੇ ਸੰਕੇਤਕ ਧਰਨਾ ਦਿੱਤਾ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ ਵਿਖਾਉਂਦੇ ਹਾਂ ਅਸੀਂ ਸੰਗਰੂਰ ਸਟੇਸ਼ਨ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਕਿਸਾਨ ਯੂਨੀਅਨ ਦੇ ਆਗੂ ਇੱਥੇ ਸਟੇਜ ਲਗਾ ਕੇ ਬੈਠੇ ਆ, ਰੇਲਵੇ ਟਰੈਕਾਂ ਤੇ ਬੈਠੇ ਹਨ। ਤੇ ਦੂਜੇ ਪਾਸੇ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਜੇ ਦੂਜੇ ਪਾਸੇ ਤੇ ਗੱਲ ਕਰੀ ਜਾਵੇ, ਸਟੇਸ਼ਨ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਕਿ ਦੂਰ ਦੂਰ ਤੱਕ ਜਿੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਆਗੂ ਨੇ ਉਹ ਰੇਲਵੇ ਟਰੈਕਾਂ ਤੇ ਸਟੇਸ਼ਨ ਦੇ ਉੱਤੇ ਬੈਠੇ ਹਨ। ਤੇ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਛੋਟੇ ਛੋਟੇ ਬੱਚੇ ਵੀ ਹਨ ਜੋ ਇਹਦੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਦੇ ਨਜ਼ਰ ਆ ਰਹੇ ਹਨ।
ਬਹੁਤ ਕੁਝ ਸਿੱਖ ਚੁੱਕੇ ਕੁਦਰਤ ਦੀ ਮਾਰ ਸਹਿਣ ਵਾਲੇ ਲੋਕ, ਆਪਣੇ ਹੱਕਾਂ ਦੀ ਲੜਾਈ ਲੜਨ ਵਾਲੇ ਲੋਕ ਇਹਨਾਂ ਸੰਘਰਸ਼ਾਂ ਦੇ ਰਾਹਾਂ ਤੇ ਤੁਰਦੇ ਐ ਤਾਂ ਫਿਰ ਨਾ ਮੋਦੀ ਕੁਛ ਕਰ ਸਕਦਾ, ਨਾ ਭਗਵੰਤ ਮਾਨ ਦੀ ਸਰਕਾਰ ਅੜ ਸਕਦੀ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਰੂਰ ਸਟੇਸ਼ਨ ਦੀਆਂ ਇਹ ਤਸਵੀਰਾਂ ਹਨ। ਨਾਲ ਹੀ ਜੋਗਿੰਦਰ ਸਿੰਘ ਉਗਰਾਹਾਂ ਨੇ ਆਖਣਾ ਹੈ ਕਿ ਜੇ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਜਿਹੜਾ ਇਹ ਪ੍ਰਦਰਸ਼ਨ ਹੈ ਹੋਰ ਵੀ ਤੇਜ਼ ਕੀਤਾ ਜਾਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।
ਹੁਣ ਮੇਰਾ ਸਮਾਂ।